ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦ ਸਾਹਿਬ ਦੀ ਬਾਣੀ ਦੀ ਵਿਚਾਰ ਅਸੀਂ ਸਾਰੇ ਕਰ ਰਹੇ ਹਾਂ। ਹੁਣ ਤੱਕ ਅਸੀਂ ਅਨੰਦ ਸਾਹਿਬ ਦੀ ਸਤਾਰਾਂ ਪੌੜੀਆਂ ਦੀ ਵਿਚਾਰ ਕੀਤੀ। ਅੱਜ ਅਸੀਂ ਅਠਾਰ੍ਹਵੀਂ ਪੌੜੀ ਦੀ ਵਿਚਾਰ ਕਰਾਂਗੇ। ਸਾਡੇ ਜੀਵਨ ਦੇ ਵਿੱਚ ਬਹੁਤ ਸਾਰੇ ਡਰ, ਸਹਿਮ, ਫਿਕਰ, ਚਿੰਤਾਵਾਂ ਹੁੰਦੀਆਂ ਨੇ। ਉਹਨਾਂ ਨੂੰ ਦੂਰ ਕਰਨ ਲਈ ਅਸੀਂ ਬਹੁਤ ਕੁਝ ਕਰਦੇ ਹਾਂ, ਪਰ ਗੁਰਬਾਣੀ ਦੇ ਵਿੱਚ ਸਾਨੂੰ ਸਤਿਗੁਰੂ ਦੱਸਦੇ ਨੇ ਕਿ ਅਸਲ ਕਿਸੇ ਵੀ ਚੀਜ਼ ਦਾ ਕੋਈ ਇਲਾਜ ਕਰਨਾ ਹੋਵੇ ਨਾ, ਕਿਸੇ ਬਿਮਾਰੀ ਦਾ, ਤਾਂ ਪਹਿਲਾਂ ਪਤਾ ਤੇ ਕਰੋ ਕਿ ਇਹ ਸ਼ੁਰੂ ਕਿੱਥੋਂ ਹੋ ਰਹੀ ਹੈ। ਫੋਰ ਐਗਜ਼ਾਮਪਲ, ਤੁਸੀਂ ਕਿਸੇ ਡਾਕਟਰ ਕੋਲ ਜਾਂਦੇ ਹੋ ਤੇ ਉਹਨੂੰ ਕਹਿੰਦੇ ਹੋ ਮੇਰੇ ਸਿਰ ਪੀੜ ਹੋ ਰਹੀ ਹੈ, ਸਿਰ ਦਰਦ ਹੋ ਰਹੀ ਹੈ। ਉਹ ਪੁੱਛਦਾ ਕਦੋਂ ਤੋਂ ਹੋ ਰਹੀ ਹੈ? ਸਵੇਰ ਤੋਂ ਹੋ ਰਹੀ ਹੈ ਜੀ। ਅੱਛਾ, ਹੁਣ ਜੇ ਤਾਂ ਉਹ ਬਹੁਤਾ ਸਿਆਣਾ ਨਹੀਂ ਤੇ ਉਹ ਤੁਹਾਨੂੰ ਸਿਰਫ ਇੱਕ ਪੇਨ ਕਿਲਰ, ਇੱਕ ਦਰਦ ਦੂਰ ਕਰਨ ਵਾਲੀ ਗੋਲੀ, ਪੈਰਾਸੀਟਾਮੋਲ ਵਗੈਰਾ ਦੇ ਦੇਗਾ, ਤੁਸੀਂ ਉਹਨੂੰ ਖਾ ਲਓਗੇ, ਪਰ ਫਿਰ ਆਰਾਮ ਆ ਜਾਏਗਾ, ਪਰ ਅਗਲੇ ਦਿਨ ਦੁਬਾਰਾ ਹੋ ਜਾਏਗੀ ਜਾਂ ਤੀਜੇ ਦਿਨ ਦੁਬਾਰਾ ਹੋ ਜਾਏਗੀ। ਪਰ ਸਿਆਣਾ ਡਾਕਟਰ ਕੀ ਕਰਦਾ ਆ? ਉਹ ਟੈਸਟ ਲਿਖਦਾ ਆ, ਜਾਂ ਤੁਹਾਡੀ ਨਬਜ਼ ਚੈੱਕ ਕਰਦਾ, ਜਾਂ ਤੁਹਾਨੂੰ ਪੁੱਛਦਾ ਆ ਕਿ ਕਿੱਦਣ ਤੋਂ ਹੋ ਰਹੀ ਹੈ, ਕਿਵੇਂ ਸ਼ੁਰੂ ਹੋਈ ਸੀ, ਕੱਲ੍ਹ ਕੀ ਖਾਧਾ ਸੀ, ਕੀ ਕੀਤਾ ਸੀ, ਤਾਂ ਕਿ ਉਹ ਜਾਣ ਸਕੇ ਕਿ ਇਹ ਸ਼ੁਰੂ ਕਿਵੇਂ ਹੋਈ, ਇਹਦਾ ਕਾਰਨ ਕੀ ਹੈ, ਰੀਜ਼ਨ ਕੀ ਹੈ। ਤਾਂ ਇਸੇ ਤਰ੍ਹਾਂ ਹੀ ਅਸੀਂ ਕਦੀ ਇਹ ਨਹੀਂ ਸੋਚਦੇ ਕਿ ਸਾਡੇ ਜੀਵਨ ਦੇ ਵਿੱਚ ਜਿਹੜੇ ਮੈਨੂੰ ਦੁੱਖ ਨੇ ਜਾਂ ਜਿਹੜੇ ਮੇਰੇ ਡਰ ਨੇ, ਮੇਰੀਆਂ ਜਿਹੜੀਆਂ ਫਿਕਰਾਂ ਨੇ, ਜਿਹੜੇ ਸਹਿਮ ਨੇ, ਇਹ ਕਿਉਂ ਨੇ, ਇਹਨਾਂ ਦੇ ਪਿੱਛੇ ਕਾਰਨ ਕੀ। ਅਸੀਂ ਸਿਰਫ ਇਲਾਜ ਲੱਭਦੇ ਹਾਂ। ਤਾਂ ਕਈ ਵਾਰੀ ਅਸੀਂ ਬਾਹਰ ਫਿਰ ਬੜੇ ਸਾਰੇ ਯਤਨ ਕਰਦੇ ਹਾਂ। ਲੋਕ ਕਦੀ ਕਿਤੇ ਜਾ ਕੇ ਮੱਥੇ ਟੇਕਦੇ ਨੇ, ਕਦੀ ਕਿਤੇ ਜਾ ਕੇ ਧਾਗੇ ਤਵੀਤ ਕਰਦੇ ਨੇ, ਕੋਈ ਕਿਸੇ ਕੋਲ ਚਲਾ ਜਾਂਦਾ, ਕਿਸੇ ਬਾਬੇ ਕੋਲੋਂ ਕਹਿ ਲੈਂਦਾ ਕਿ ਇਹ ਵਾਲੀ ਮਾਲਾ ਫੇਰੋ, ਇਹ ਵਾਲਾ ਪਾਠ ਇੰਨੀ ਵਾਰ ਕਰੋ, ਉਹ ਦੂਰ ਜਾ ਕੇ ਪਹਾੜਾਂ ਦੇ ਵਿੱਚ ਉੱਥੇ ਜਾ ਕੇ ਮੱਥਾ ਟੇਕ ਕੇ ਜੋਤ ਜਗਾ ਕੇ ਆਓ। ਤੇ ਅਸੀਂ ਕਰਦੇ ਹਾਂ। ਕੋਈ ਕਹਿ ਦੇਗਾ ਇੰਨੇ ਪੈਸੇ ਮੈਨੂੰ ਦਿਓ, ਮੈਂ ਆਹ ਹਵਨ ਕਰ ਦੇਵਾਂਗਾ, ਮੈਂ ਆਹ ਕਰਾਂਗਾ। ਅਲੱਗ-ਅਲੱਗ ਤਰੀਕੇ ਦੇ ਨਾਲ ਫਿਰ ਅਸੀਂ ਯਤਨ ਕਰਦੇ ਹਾਂ। ਇਹ ਤੇ ਧਾਰਮਿਕ ਫੀਲਡ ਹੋ ਗਿਆ, ਉਂਝ ਵੀ ਬਥੇਰਾ ਕੁਝ ਕਰਦੇ ਹਾਂ, ਪਰ ਉਹ ਸਹਿਮ ਨਹੀਂ ਮੁੱਕਦਾ। ਉਹ ਥੋੜ੍ਹੀ ਦੇਰ ਲਈ ਚੈਨ ਆਉਂਦਾ, ਫੇਰ ਸ਼ੁਰੂ ਹੋ ਜਾਂਦਾ ਕਿਸੇ ਨਾ ਕਿਸੇ ਪਾਸੇ। ਤਾਂ ਸਾਨੂੰ ਪਹਿਲਾਂ ਪਤਾ ਹੋਵੇ ਕਿ ਇਹਦਾ ਕਾਰਨ ਕੀ ਹੈ, ਰੀਜ਼ਨ ਕੀ ਹੈ, ਇਹਦੀ ਜੜ ਕੀ ਹੈ। ਜੜ ਖਤਮ ਹੋਏਗੀ ਤੇ ਫਿਰ ਦੁਬਾਰਾ ਨਹੀਂ ਆਏਗਾ। ਪਰ ਜੇ ਜੜ ਦਾ ਇਲਾਜ ਨਹੀਂ ਕੀਤਾ, ਜੇ ਅਸਲੀ ਬਿਮਾਰੀ ਦਾ ਇਲਾਜ ਨਹੀਂ ਕੀਤਾ, ਤੇ ਉਹ ਸਿਰ ਦਰਦ ਬਾਰ-ਬਾਰ ਹੁੰਦੀ ਜਾਏਗੀ, ਉਹ ਪੇਟ ਦਰਦ ਬਾਰ-ਬਾਰ ਹੁੰਦੀ ਜਾਏਗੀ। ਪਤਾ ਤੇ ਲੱਗੇ ਕਿ ਕੀ ਹੈ। ਸਹਿਮ, ਡਰ, ਫਿਕਰ, ਚਿੰਤਾਵਾਂ ਕਿਸ ਗੱਲ ਦੀਆਂ ਨੇ ਸਾਨੂੰ। ਗੁਰਬਾਣੀ ਦੇ ਵਿੱਚ ਥਾਂ ਪਰ ਥਾਂ ਸਤਿਗੁਰੂ ਨੇ ਬੜੀ ਵਾਰ ਸਾਨੂੰ ਸਮਝਾਇਆ ਹੈ, ਪਰ ਅਸੀਂ ਜਿਵੇਂ ਬੜੀ ਵਾਰੀ ਇਹ ਗੱਲ ਕਹੀ, ਅਸੀਂ ਸਿਰਫ ਬਾਣੀ ਨੂੰ ਪੜ੍ਹਨ ਤੱਕ ਸੀਮਿਤ ਰਹਿ ਗਏ। ਪੜ੍ਹਨ ਤੱਕ ਵੀ ਕਾਹਨੂੰ, ਪੜ੍ਹਵਾਉਣ ਤੱਕ ਰਹਿ ਗਏ ਕਿ ਕੋਈ ਮੇਰੇ ਲਈ ਪੜ੍ਹ ਦੇਵੇ, ਕੋਈ ਮੇਰੇ ਲਈ ਪਾਠ ਕਰ ਦੇਵੇ, ਅਸੀਂ ਫਲਾਣੀ ਜਗ੍ਹਾ ਪਾਠ ਕਰਵਾ ਲਿਆ ਆ। ਪਰ ਸੱਚੀ ਦੱਸਾਂ, ਸਾਡੇ ਸਾਰੇ ਦੁੱਖ, ਸਾਡੇ ਸਾਰੇ ਸਹਿਮ, ਡਰ, ਫਿਕਰ, ਚਿੰਤਾਵਾਂ ਦੀ ਦਵਾਈ ਉਹਦੀ ਮੈਡੀਸਿਨ, ਉਹਦਾ ਇਲਾਜ ਗੁਰਬਾਣੀ ਨੇ ਦਿੱਤਾ ਹੋਇਆ। ਪਰ ਅਸੀਂ ਪੜ੍ਹਨ ਦੀ ਜਗ੍ਹਾ ਅਸੀਂ ਸੋਚਦੇ ਹਾਂ ਕਿ ਜਿੱਦਾਂ ਟੈਬਲੇਟ ਖਾ ਲਈ ਉੱਦਾਂ ਖਾ ਲਵਾਂਗੇ ਜਾਂ ਕੋਈ ਹੋਰ ਖਾ ਲੇਗਾ ਤੇ ਕੁਝ ਹੋ ਜਾਏਗਾ। ਇਹ ਪੋਸੀਬਲ ਨਹੀਂ ਹੁੰਦਾ। ਫਿਰ ਉਹ ਸਹਿਮ ਬਣੇ ਰਹਿੰਦੇ ਨੇ, ਤਾ ਉਮਰ ਬਣੇ ਨੇ, ਸਾਰੀ ਜ਼ਿੰਦਗੀ ਬਣੇ ਰਹਿੰਦੇ ਨੇ। ਅੱਜ ਜਿਹੜੀ ਪੌੜੀ ਦੀ ਵਿਚਾਰ ਅਸੀਂ ਅਠਾਰਵੀਂ ਪੌੜੀ ਦੀ ਕਰਨ ਲੱਗੇ ਹਾਂ, anand sahib. ਹੁਣ ਦੇਖੋ, ਜਿਹੜਾ ਸਹਿਮ ਹੈ, ਜਿਹੜੇ ਡਰ ਨੇ, ਚਿੰਤਾਵਾਂ ਨੇ, ਫਿਕਰ ਨੇ, ਇਹ ਆਨੰਦ ਦੇ ਦੁਸ਼ਮਣ ਨੇ, ਹੈਗੇ ਕਿ ਨਹੀਂ? ਜੀਵਨ ਵਿੱਚ ਖੁਸ਼ ਨਹੀਂ ਹੋ ਸਕਦਾ ਬੰਦਾ ਪੂਰੀ ਤਰ੍ਹਾਂ ਜਦੋਂ ਤੱਕ ਉਹਨੂੰ ਕੋਈ ਨਾ ਕੋਈ ਡਰ ਹੈ, ਜਦੋਂ ਤੱਕ ਕਿਸੇ ਨਾ ਕਿਸੇ ਤਰੀਕੇ ਦਾ ਸਹਿਮ ਮਨ 'ਚ ਪਿਆ ਹੋਇਆ, ਕਿਸੇ ਨਾ ਕਿਸੇ ਤਰੀਕੇ ਦੀ ਕੋਈ ਫਿਕਰ ਮਨ 'ਚ ਪਈ, ਫਿਰ ਖੁਸ਼ੀ ਜਿਹੜੀ ਆ ਅਧੂਰੀ ਰਹਿੰਦੀ ਹੈ, ਆਨੰਦ ਬਣਦਾ ਨਹੀਂ। ਆਨੰਦ ਜਿਹੜਾ ਸਦਾ ਰਹਿਣ ਵਾਲਾ ਸੁੱਖ ਹੈ, ਜਿਹੜੀ ਸਦਾ ਰਹਿਣ ਵਾਲੀ ਖੁਸ਼ੀ ਹੈ, ਉਹ ਕਿੱਦਾਂ ਆ ਜਾਏਗੀ ਜੇ ਮਨ ਦੇ ਅੰਦਰ ਡਰ ਨੇ, ਫਿਕਰ ਨੇ, ਚਿੰਤਾਵਾਂ ਨੇ? ਆਓ ਦੇਖੀਏ ਫਿਰ ਗੁਰੂ ਅਮਰਦਾਸ ਸਾਹਿਬ ਅਠਾਰਵੀਂ ਪੌੜੀ anand sahib ਵਿੱਚ ਪਹਿਲੀ ਤੁਕ ਵਿੱਚ ਬਚਨ ਕਰਦੇ ਨੇ, Karmee sehaj na oopjai ਵਿਣ ਸਹਿਜੈ ਸਹਸਾ ਨਾ ਜਾਏ। ਜਿਹੜੇ ਬਾਹਰੋਂ ਅਸੀਂ ਕਰਮ ਕਰ ਰਹੇ ਹਾਂ ਨਾ ਧਰਮ ਦੇ ਨਾਂ ਤੇ, ਕਿ ਸਾਡੇ ਅੰਦਰਲੇ ਡਰ, ਸਾਡੀ ਅੰਦਰਲੀ ਫਿਕਰ, ਸਾਡੇ ਅੰਦਰਲੇ ਸਹਿਮ ਮੁੱਕ ਜਾਣ, ਗੁਰੂ ਅਮਰ ਅਮਰਦਾਸ ਸਾਹਿਬ ਕਹਿੰਦੇ ਇਹ ਬਾਹਰਲੇ ਕਰਮ ਕਾਂਡਾਂ ਦੇ ਨਾਲ ਸਾਡੇ ਮਨ ਨੂੰ ਸਹਿਜ ਟਿਕਾਓ ਨਹੀਂ ਮਿਲਦਾ। ਉਸ ਟਿਕਾ ਤੋਂ ਬਿਨਾਂ ਕਦੀ ਵੀ ਮਨ ਦੇ ਡਰ, ਮਨ ਦੇ ਸਹਿਮ, ਮਨ ਦੇ ਜਿਹੜੇ ਸਹਿਸੇ ਨੇ, ਫਿਕਰ ਨੇ, ਉਹ ਖਤਮ ਨਹੀਂ ਹੁੰਦੇ। ਲਗਾਤਾਰ ਅੰਦਰ ਸ਼ੱਕ ਬਣਿਆ ਹੋਇਆ ਹੈ। ਅਰਦਾਸਾਂ ਕਰਕੇ ਵੀ ਡਰ ਲੱਗੇ ਹੋਏ ਨੇ, ਅਰਦਾਸ ਕਰਕੇ ਪ੍ਰਮਾਤਮਾ ਨੂੰ ਮੰਨ ਕੇ ਵੀ ਫਿਕਰ ਪਈ ਹੋਈ ਹੈ। ਹੈਰਾਨੀ ਵਾਲੀ ਗੱਲ ਹੈ ਕਿ ਨਹੀਂ? ਅਸੀਂ ਰੱਬ ਨੂੰ ਮੰਨਦੇ ਵੀ ਹਾਂ, ਇੱਕ ਇਹ ਵੀ ਮੰਨਦੇ ਹਾਂ ਜੀ ਕਿ ਉਹਦੇ ਹੁਕਮ 'ਚ ਸਭ ਕੁਝ ਹੋ ਰਿਹਾ, ਇਹ ਵੀ ਮੰਨਦੇ ਕਿ ਉਹ ਭਲਾ ਹੀ ਕਰੇਗਾ, ਫਿਰ ਵੀ ਡਰ ਹੈ, ਫਿਰ ਵੀ ਸਹਿਮ ਹੈ, ਫਿਰ ਵੀ ਸਹਿਸੇ, ਸੰਕੇ, ਸ਼ੰਕੇ, ਸੰਸਾ ਲੱਗੀ ਹੋਈ ਹਰ ਵੇਲੇ। ਕਿਉਂ? ਕਿਉਂਕਿ ਅੰਦਰ ਟਿਕਾਊ ਨਹੀਂ ਹੈ, ਟਿਕਿਆ ਹੋਇਆ ਮਨ ਨਹੀਂ ਹੈ। ਤੇ ਟਿਕਾਊ ਜਿਹੜਾ ਨਾ, ਉਹ ਬਾਹਰੀ ਕਰਮਾਂ ਨਾਲ ਨਹੀਂ ਆਉਂਦਾ, ਉਹ ਬਾਹਰੀ ਪੂਜਾ ਪਾਠ ਨਾਲ ਟਿਕਾਊ ਨਹੀਂ ਹੁੰਦਾ, ਕਿਉਂਕਿ ਅਸੀਂ ਕਿਸੇ ਹੋਰ ਨੀਅਤ ਨਾਲ, ਕਿਸੇ ਹੋਰ ਇੰਟੈਂਸ਼ਨ ਨਾਲ ਬਾਹਰੋਂ ਕਰਮ ਕਾਂਡ ਕਰ ਰਹੇ ਹਾਂ। ਇਸ ਨੂੰ ਸਮਝਾਂਗੇ ਇਸ ਪੌੜੀ ਦੇ ਨਾਲ। ਸੋ Karmee sehaj na oopjai ਵਿਣ ਸਹਿਜੈ ਸਹਸਾ ਨਾ ਜਾਏ। ਹੁਣ ਪਿਛਲੀ ਪੰਕਤੀ 'ਚ, ਪਿਛਲੀ ਪੌੜੀ 'ਚ ਆਇਆ ਸੀ ਕਿ ਪਵਿੱਤਰ ਹੋਣਾ ਹੈ ਅੰਦਰੋਂ। ਅੰਦਰੋਂ ਪਵਿੱਤਰ ਹੋਵਾਂਗੇ ਤੇ ਅੰਦਰਲੀ ਮੈਲ ਮੁੱਕੇਗੀ, ਅੰਦਰੋਂ ਵਿਕਾਰ ਮੁੱਕਣਗੇ, ਅੰਦਰੋਂ ਉਹ ਸਾਰੀਆਂ ਬੁਰਾਈਆਂ ਮੁੱਕਣਗੀਆਂ, ਫਿਰ ਡਰ ਵੀ ਚਲੇ ਜਾਏਗਾ। ਅੰਦਰ ਟਿਕਾਓ, ਉਦੋਂ ਹੀ ਟਿਕਾਂਗੇ ਨਾ। ਕਿਸੇ ਕਮਰੇ ਦੇ ਵਿੱਚ ਜੇ ਤੁਸੀਂ ਟਿਕਣਾ ਆ, ਜੇ ਤੁਸੀਂ ਕਿਸੇ ਘਰ 'ਚ ਲੰਮੀ ਦੇਰ ਰਹਿਣਾ ਆ, ਲੰਮਾ ਸਮਾਂ ਰਹਿਣਾ ਚਾਹੁੰਦੇ ਹੋ, ਤੁਸੀਂ ਕੀ ਕਹਿੰਦੇ ਹੋ? ਇਹ ਸਾਫ਼ ਹੋਣਾ ਚਾਹੀਦਾ। ਜਿਸ ਕਮਰੇ 'ਚ ਸਦੀਆਂ ਦਾ ਕੂੜਾ ਪਿਆ ਹੋਵੇ, ਉੱਥੇ ਤੁਸੀਂ ਕਿੰਨੇ ਕੁ ਦੇਰ ਖੜੋ ਸਕਦੇ ਹੋ? ਤੁਸੀਂ ਟਿਕੋਗੇ ਨਹੀਂ, ਰਹਿ ਨਹੀਂ ਸਕਦੇ। ਉਹਦੀ ਸਫਾਈ ਜ਼ਰੂਰੀ ਹੈ। ਇਹਨੂੰ ਪਹਿਲਾਂ ਸਾਫ਼ ਕਰੋ, ਇਹਨੂੰ ਕਲੀਨ ਕਰੋ, ਇਹਨੂੰ ਪਵਿੱਤਰ ਕਰੋ, ਫਿਰ ਮੈਂ ਬੈਠਾਂਗਾ, ਫਿਰ ਮੈਂ ਰਹਿ ਸਕਾਂਗਾ। ਇਹ ਤੇ ਬਹੁਤ ਗੰਦਾ ਯਾਰ, ਇੱਥੇ ਟਿਕਿਆ ਨਹੀਂ ਜਾਂਦਾ। ਤੇ ਜੇ ਮਨ ਦੇ ਅੰਦਰ ਪਹਿਲਾਂ ਹੀ ਗੰਦਗੀ ਪਈ ਹੋਈ ਹੈ ਵਿਕਾਰਾਂ ਦੀ, ਜੇ ਕਾਮ, ਕ੍ਰੋਧ, ਕਾਮ ਹੁੰਦੀਆਂ ਕਾਮਨਾਵਾਂ, ਨਾ ਖਤਮ ਹੋਣ ਵਾਲੀਆਂ ਕਾਮਨਾਵਾਂ ਪਈਆਂ, ਉਹ ਸਰੀਰ ਨਾਲ ਰਿਲੇਟਡ ਵੀ ਨੇ, ਉਹ ਮਨ ਨਾਲ ਰਿਲੇਟਡ ਵੀ ਨੇ, ਬੜੀਆਂ ਚੀਜ਼ਾਂ। ਕ੍ਰੋਧ, ਗੁੱਸਾ ਅੰਦਰ ਪਿਆ ਹੋਇਆ ਆ, ਲੋਭ, ਲਾਲਚ ਅੰਦਰ ਪਿਆ ਹੋਇਆ, ਮੋਹ, ਜ਼ਰੂਰਤ ਤੋਂ ਜ਼ਿਆਦਾ ਹਰ ਚੀਜ਼ ਦੇ ਨਾਲ ਅਸੀਂ ਘੁੱਟ-ਘੁੱਟ ਕੇ ਉਹਨੂੰ ਜੱਫੀਆਂ ਪਾਈਆਂ ਹੋਈਆਂ, ਫੜ ਕੇ ਰੱਖਿਆ ਕਿ ਇਹ ਨਾ ਚਲਾ ਜਾਏ, ਇਹ ਮਿਲ ਜਾਏ। ਅਹੰਕਾਰ, ਮੈਂ, ਮੇਰੀ, ਇਹ ਮੇਰਾ, ਉਹ ਮੇਰਾ। ਹੁਣ ਇਹ ਸਭ ਚੀਜ਼ਾਂ ਜਿਹੜੀਆਂ ਨੇ ਹੋਰ ਕਿੰਨੇ ਸਾਰੇ ਕੂੜੇ ਨੂੰ ਅੰਦਰ ਲੈ ਕੇ ਆਉਂਦੀਆਂ, ਈਰਖਾ, ਨਫ਼ਰਤ, ਜਲਨ, ਨਾਲ ਹੀ ਫਿਰ ਝੂਠ, ਨਿੰਦਿਆ, ਨਾਲੇ ਸ਼ਿਕਾਇਤਾਂ, ਇਹ ਸਭ ਕੂੜਾ ਅੰਦਰ ਇਕੱਠਾ ਹੈ। ਹੁਣ ਇੰਨੇ ਕੂੜੇ ਦੇ ਵਿੱਚ ਟਿਕਿਆ ਕਿਵੇਂ ਜਾਏ? ਮੁਸ਼ਕ ਪਈ ਹੋਈ ਅੰਦਰ ਤਾਂ। We are stinking inside because of the trash of those vices. You can't stay there. ਉੱਥੇ ਸਹਿਜ ਨਹੀਂ ਹੋਣਾ, ਉੱਥੇ ਟਿਕਾਓ ਨਹੀਂ ਆਉਣਾ, ਉੱਥੇ ਸਹਿਜ ਟਿਕ ਜਾਣਾ ਸਾਡਾ ਸੁਭਾਅ ਨਹੀਂ ਬਣਨਾ। ਸੁਭਾਅ ਹੁੰਦਾ ਨਾ, ਕਹੀਂ ਕਹਿੰਦੇ ਸਹਿਜ ਸੁਭਾਅ ਹੋ ਗਿਆ। ਤੋ ਸਹਿਜ ਟਿਕਾਓ ਵਾਲਾ ਸਾਡਾ ਸੁਭਾਅ ਉਦੋਂ ਤੱਕ ਨਹੀਂ ਬਣ ਸਕਦਾ ਜਦੋਂ ਤੱਕ ਅੰਦਰ ਕੂੜਾ ਆ, ਅੰਦਰ ਅੰਦਰ ਵਿਕਾਰ ਪਏ ਹੋਏ ਨੇ, ਅੰਦਰ ਗੰਦਗੀ ਪਈ ਹੋਈ ਹੈ। ਜਿੱਥੇ ਗੰਦਗੀ ਪਈ ਹੈ ਉੱਥੇ ਟਿਕਿਆ ਨਹੀਂ ਜਾਂਦਾ, ਉੱਥੇ ਸਹਿਜ ਕੋਈ ਕਿੱਦਾਂ ਬਹਿ ਸਕਦਾ? ਸਹਿਜ ਹੁੰਦਾ ਸੌਖੇ ਹੋ ਕੇ ਬਹਿਣਾ, ਸਹਿਜ ਹੋ ਜਾਓ, ਆਪਣਾ ਹੀ ਘਰ ਸਮਝੋ ਤੇ ਸਹਿਜ ਹੋ ਕੇ ਬੈਠੋ, ਸੌਖੇ ਹੋ ਕੇ ਬੈਠੋ, ਕੋਈ ਗੱਲ ਨਹੀਂ, ਕੋਈ ਫਾਰਮੈਲਿਟੀ ਦੀ ਲੋੜ ਨਹੀਂ, ਹੈ ਨਾ। ਤੁਸੀਂ ਜਿੱਥੇ ਕੂੜਾ ਕਰਕਟ ਹੈ, ਜਿੱਥੇ ਮੁਸ਼ਕ ਪਈ ਹੋਈ ਹੈ, ਗੰਦਗੀ ਪਈ, ਉੱਥੇ ਕੋਈ ਵੀ ਬੰਦਾ ਸਹਿਜ ਹੋ ਕੇ ਨਹੀਂ ਬਹਿ ਸਕਦਾ, ਸਹਿਜ ਹੋ ਕੇ ਨਹੀਂ ਟਿਕ ਸਕਦਾ। ਇਸੇ ਤਰ੍ਹਾਂ ਹੀ ਇਸ ਮਨ ਦੇ ਅੰਦਰ ਜੇ ਪਵਿੱਤਰਤਾ ਨਹੀਂ, ਜੇ ਮਨ ਦੇ ਅੰਦਰ ਵਿਕਾਰਾਂ ਦਾ ਕੂੜਾ ਹੈ, ਅੰਦਰੋਂ ਬਦਬੂ ਫੈਲੀ ਹੋਈ ਹੈ, ਈਰਖਾ, ਨਫ਼ਰਤ ਦੀ, ਝੂਠ, ਮੱਕਾਰੀ ਦੀ, ਫਿਰ ਅਸੀਂ ਸਹਿਜ ਨਹੀਂ ਹੋ ਸਕਦੇ। ਸਹਿਜ ਸੁਭਾਅ ਸਾਡਾ ਨਹੀਂ ਬਣ ਸਕਦਾ, ਅੰਦਰ ਟਿਕਾਓ ਨਹੀਂ ਆ ਸਕਦਾ, ਅਸੀਂ ਟਿਕ ਹੀ ਨਹੀਂ ਸਕਦੇ। ਤੇ ਜੇ ਟਿਕਾਂਗੇ ਨਹੀਂ ਤੇ ਗੁਰੂ ਅਮਰਦਾਸ ਸਾਹਿਬ ਕਹਿੰਦੇ ਫਿਰ ਸਹਿਸੇ ਨਹੀਂ ਜਾਣਗੇ। ਸਹਿਸੇ ਰੈਸਟ, ਬੇਚੈਨੀ ਆ ਹਰ ਵੇਲੇ। ਹੁਣ ਦੇਖੋ ਨਾ, ਫਿਰ ਉਸੇ ਐਗਜ਼ਾਮਪਲ ਨੂੰ ਲੈ ਲੈਂਦੇ ਆ। ਕਿਸੇ ਬੰਦੇ ਨੂੰ ਜ਼ਬਰਦਸਤੀ ਇਹੋ ਜਿਹੀ ਜਗ੍ਹਾ ਤੇ ਬਿਠਾ ਦਿਓ ਜਿੱਥੇ ਕੂੜਾ ਆ ਆਲੇ ਦੁਆਲੇ, ਉਹ ਬੰਦਾ ਬੈਠਣਾ ਵੀ ਨਹੀਂ ਚਾਹੁੰਦਾ, ਪਰ ਬੈਠਿਆ ਹੋਇਆ ਆ, ਬੇਚੈਨੀ ਬਣੀ ਹੋਈ, ਕਿਹੜਾ ਵੇਲਾ ਹੋਵੇ ਮੈਂ ਛੱਡਾਂ, ਮੁਸ਼ਕ ਵੀ ਆ ਰਹੀ, ਉਹਦੇ ਕਰਕੇ ਵੀ ਦੁਖੀ ਹੋ ਰਿਹਾ, ਉਹਦੇ ਕਰਕੇ ਵੀ ਪਰੇਸ਼ਾਨ ਹੋ ਰਿਹਾ, ਕੂੜੇ ਨੂੰ ਦੇਖ ਦੇਖ ਕੇ ਜੀ ਮਚਲ ਰਿਹਾ ਆ। ਹੁਣ ਕੀ ਹੈ, ਬੇਚੈਨੀ, ਰੈਸਟਲੈਸਨੈਸ ਹੈ, ਸਹਿਸਾ ਆ, ਮੈਂ ਨਿਕਲਾਂਗਾ ਵੀ ਕਿ ਨਹੀਂ, ਇੱਥੇ ਫਸਾ ਲਿਆ ਮੈਨੂੰ, ਕਿਹੜਾ ਵੇਲਾ ਹੋਵੇ ਮੈਂ ਨਿਕਲਾਂ, ਟਿਕਿਆ ਨਹੀਂ ਜਾ ਰਿਹਾ। ਤੋ ਟਿਕਾਓ ਨਹੀਂ ਹੈ ਜਿੱਥੇ ਮਨ ਮੈਲਾ ਹੈ, ਉੱਥੇ ਮਨ ਹਰ ਵੇਲੇ ਬੇਚੈਨ, ਸਹਿਸੇ ਵਿੱਚ, ਫਿਕਰ ਵਿੱਚ, ਚਿੰਤਾ, ਡਰ ਜਿੰਨੇ ਅੰਦਰ ਨੇ ਨਾ ਸਾਡੇ ਅੰਦਰ ਇਹ ਡਰ, ਫਿਕਰ, ਇਹ ਉਹਨਾਂ ਵਿਕਾਰਾਂ ਕਰਕੇ ਨੇ। ਜਦੋਂ ਤੱਕ ਮੈਂ ਮੇਰੀ ਹੈ, ਇਹ ਮੇਰਾ ਮੇਰਾ, ਉਦੋਂ ਤੱਕ ਡਰ ਨੇ ਮੇਰੇ ਕੋਲ ਕੋਈ ਖੋਹ ਨਾ ਲਵੇ। ਜਦੋਂ ਤੱਕ ਕਾਮ ਕਾਮਨਾਵਾਂ ਨੇ, ਉਦੋਂ ਤੱਕ ਮਨ ਭੱਜਿਆ ਹੀ ਫਿਰਦਾ ਕਿ ਇਹ ਵੀ ਮਿਲ ਜੇ, ਉਹ ਵੀ ਮਿਲ ਜੇ। ਸਹਿਸ ਖੱਟੇ ਲੱਖ ਕੋ ਉੱਠ ਧਾਵੇ, ਉਹ ਤ੍ਰਿਸ਼ਨਾ ਨੇ ਆਪਣੇ ਜਾਲ 'ਚ ਫਸਾਇਆ ਹੋਇਆ। ਜਦੋਂ ਤੱਕ ਕ੍ਰੋਧ ਹੈ ਅੰਦਰ, ਗੁੱਸਾ ਹੈ ਅੰਦਰ, ਉਹਨੂੰ ਤੇ ਕਿੱਥੇ ਚੈਨ ਮਿਲਣਾ। ਬੰਦਾ ਕਿਤੇ ਗੁੱਸੇ ਵਾਲਾ ਮਨ ਟਿਕਦਾ ਨਹੀਂ ਹੁੰਦਾ। ਹਰ ਗੱਲ ਤੇ ਗੁੱਸਾ ਆਉਣਾ ਉਹਨੂੰ, ਹਰ ਗੱਲ ਤੇ ਕ੍ਰੋਧ ਆਉਣਾ ਆ। ਉਹਦੇ ਅੰਦਰ ਟਿਕਾਓ ਨਹੀਂ, ਉਹਦੇ ਅੰਦਰ ਸਹਿਜ ਨਹੀਂ, ਉਹ ਸਹਿਸਾ ਹੈ, ਹਰ ਵੇਲੇ ਰੈਸਟਲੈਸ, ਹਰ ਵੇਲੇ ਬੇਚੈਨ ਹੈ, ਹਰ ਵੇਲੇ ਕਿਸੇ ਨਾ ਕਿਸੇ ਪਾਸੇ ਦੌੜ ਲੱਗੀ ਹੋਈ ਹੈ। ਦੇਖੋ ਇੱਥੇ ਕੇਵਲ ਬਾਹਰੀ ਕਰਮਾਂ ਦੇ ਨਾਲ, ਜੋ ਅਸੀਂ ਬਾਹਰੋਂ ਕਰ ਰਹੇ ਹਾਂ, ਕਿਤੇ ਫਲਾਣੀ ਜਗ੍ਹਾ ਮੱਥਾ ਟੇਕ ਲਈਏ, ਇਹਨਾਂ ਨਾਲ ਅਸੀਂ ਅੰਦਰਲੇ ਸਹਿਮ ਨੂੰ ਦੂਰ ਨਹੀਂ ਕਰ ਸਕਦੇ। ਸਾਡੇ ਅੰਦਰ ਸਹਿਜ ਰੱਬੀ ਗੁਣਾਂ ਵਾਲਾ ਸੁਭਾਅ, ਜਿੱਥੇ ਟਿਕਾਓ ਹੈ, ਜਿੱਥੇ ਸਹਿਜਤਾ ਹੈ, ਕਾਹਲੀ ਨਹੀਂ ਹੈ, ਭੱਜ ਨੱਠ ਨਹੀਂ ਹੈ, ਡਰ ਫਿਕਰ ਚਿੰਤਾਵਾਂ ਨਹੀਂ ਹੈ, ਸ਼ਾਂਤੀ ਹੈ ਜਿੱਥੇ, ਪਵਿੱਤਰਤਾ ਹੈ ਜਿੱਥੇ, ਉਹ ਨਹੀਂ ਆਉਂਦਾ। ਜੇ ਉਹ ਜੇ ਸਿਰਫ ਅਸੀਂ ਸੋਚੀਏ ਕਿ ਬਾਹਰ ਕਰਮਾਂ ਨਾਲ, ਇਹ ਇਸੇ ਬਾਰੇ ਪਹਿਲੀ ਪੌੜੀ ਆ ਗੁਰੂ ਨਾਨਕ ਸਾਹਿਬ ਦੀ ਜਪਜੀ ਸਾਹਿਬ ਦੀ, ਸੋਚੈ ਸੋਚ ਨਾ ਹੋਵਈ, ਕਿ ਬਾਹਰੋਂ ਨਹਾ ਕੇ ਮਨ ਸੁੱਚਾ ਨਹੀਂ ਹੋਣਾ। ਮਨ ਸੁੱਚਾ ਨਹੀਂ ਮਤਲਬ ਅੰਦਰ ਕੂੜ ਹੈ, ਕੂੜਾ ਹੈ, ਗੰਦਗੀ ਹੈ, ਗੰਦਗੀ ਹੈ ਤੇ ਸਹਿਜ ਨਹੀਂ, ਕੋਈ ਸਹਿਜ ਸੁਭਾਅ ਨਹੀਂ ਬਣਨਾ ਰੱਬੀ ਗੁਣਾਂ ਵਾਲਾ। ਬਾਹਰੋਂ ਤੇ ਦਾਨ ਕਰ ਰਿਹਾ ਆ, ਪਰ ਮਨ ਅੰਦਰ ਲਾਲਚ ਦਾ ਕੂੜਾ ਆ। ਹੁਣ ਸੁਭਾਅ ਥੋੜੀ ਬਣਿਆ, ਸਹਿਜ ਤਾਂ ਨਹੀਂ ਨਾ ਹੋਏ, ਟਿਕੇ ਤਾਂ ਨਹੀਂ ਨਾ। ਸੋ ਕੇਵਲ ਬਾਹਰੀ ਕਰਮਾਂ ਨਾਲ ਸਾਡੇ ਅੰਦਰ ਸਹਿਜ, ਸਹਿਜ ਤੋਂ ਭਾਵ ਰੱਬੀ ਗਿਆਨ, ਰੱਬੀ ਗੁਣਾਂ ਵਾਲਾ ਸੁਭਾਅ ਨਹੀਂ ਬਣਦਾ। ਤੇ ਜਦੋਂ ਤੱਕ ਇਹ ਵਾਲਾ ਸੁਭਾਅ ਰੱਬੀ ਗੁਣਾਂ ਵਾਲਾ, ਪਿਆਰ, ਜਿਹਦੇ ਵਿੱਚ ਪਿਆਰ ਹੈ, ਜਿਹਦੇ ਵਿੱਚ ਨਫ਼ਰਤ ਨਹੀਂ ਹੈ, ਜਿਹਦੇ ਵਿੱਚ ਸਭ ਸਭ 'ਚ ਇੱਕ ਦੇਖਦਾ ਹੈ, ਜਿਹਦੇ 'ਚ ਕਾਮਨਾਵਾਂ ਨਹੀਂ, ਜਿੱਥੇ ਸੰਤੋਖ ਹੈ, ਜਿੱਥੇ ਤ੍ਰਿਸ਼ਨਾ ਨਹੀਂ ਹੈ, ਜਿੱਥੇ ਸੰਤੋਖ ਹੈ, ਰੱਜਿਆ ਹੋਇਆ ਯਾਰ, ਉਹ ਵਾਲਾ ਸੁਭਾਅ, ਜਿੱਥੇ ਸ਼ਾਂਤੀ ਵਾਲਾ ਸੁਭਾਅ ਹੈ, ਟਿਕਾਊ ਵਾਲਾ ਸੁਭਾਅ ਹੈ। ਤੋ ਜਦੋਂ ਤੱਕ ਇਹ ਸੁਭਾਅ ਰੱਬੀ ਗੁਣਾਂ ਵਾਲਾ ਨਹੀਂ ਬਣਦਾ ਨਾ, ਉਦੋਂ ਤੱਕ ਮਨ ਅੰਦਰੋਂ ਬੇਚੈਨੀ ਖਤਮ ਨਹੀਂ ਹੁੰਦੀ। ਤੇ ਇਹ ਬੇਚੈਨੀ ਕਿੱਥੋਂ ਆਈ ਜੀ? ਵਿਕਾਰਾਂ ਕਰਕੇ ਪੈਦਾ ਹੁੰਦੀ ਹੈ। ਜਿਹੜੇ ਸਾਡੇ ਅੰਦਰ ਮੈਲ ਹੈ, ਉਹਦੇ ਕਰਕੇ ਅਸੀਂ ਲਗਾਤਾਰ ਬੇਚੈਨ ਰਹਿੰਦੇ ਹਾਂ। ਉਹ ਕਾਮ ਵਿੱਚ ਵੀ, ਕ੍ਰੋਧ ਵਿੱਚ, ਲੋਭ ਵਿੱਚ, ਲਾਲਚ ਵਿੱਚ ਕਿੱਥੇ ਟਿਕਿਆ ਜਾਂਦਾ, ਫਿਰ ਬੇਚੈਨੀ ਹੈ, ਭੱਜਿਆ ਹੀ ਫਿਰਦਾ ਆ। ਸਹਿਮ ਹੈ ਮੋਹ ਦੇ ਵਿੱਚ ਤੇ ਅਹੰਕਾਰ ਜਦੋਂ ਹੁੰਦਾ, ਜਿੱਥੇ ਮੋਹ ਹੈ, ਘੁੱਟ-ਘੁੱਟ ਕੇ ਗੰਢਾਂ ਮਾਰੀਆਂ ਹੋਈਆਂ, ਉੱਥੇ ਹਰ ਵੇਲੇ ਡਰ ਹੈ, ਮੇਰੇ ਕੋਲ ਛੁੱਟ ਨਾ ਜਾਏ, ਮੈਨੂੰ ਮਿਲੇਗਾ ਕਿ ਨਹੀਂ ਮਿਲੇਗਾ। ਤੋ ਇਹ ਸਭ ਡਰ, ਫਿਕਰ, ਚਿੰਤਾਵਾਂ, ਬੇਸਬਰੀ, ਬੇਚੈਨੀ ਇਸ ਕਰਕੇ ਹੈ ਕਿਉਂਕਿ ਅੰਦਰੋਂ ਅਜੇ ਮੈਲੇ ਹਾਂ, ਵਿਕਾਰਾਂ ਕਰਕੇ ਇਹ ਬੇਚੈਨੀ ਬਣੀ ਹੋਈ ਹੈ। ਰੱਬੀ ਗੁਣਾਂ ਕਰਕੇ ਇਹ ਬੇਚੈਨੀ ਟੁੱਟਦੀ ਹੈ। ਤੋ ਰੱਬੀ ਗੁਣਾਂ ਵਾਲਾ ਸੁਭਾਅ, ਉਹ ਸਹਿਜ ਹੋ ਜਾਣਾ, ਉਹ ਟਿਕਾਓ ਜਿਹੜਾ ਹੈ, ਉਹ ਬਾਹਰੀ ਕਰਮਾਂ ਨਾਲ ਨਹੀਂ ਹੁੰਦਾ। See here, external rituals alone do not create inner calm or a nature of divine virtues. That inner peace, that inner calm, that inner contentment cannot be obtained by outer rituals. You have to work inside. ਤੁਹਾਨੂੰ ਆਪਣੇ ਅੰਦਰ ਕੰਮ ਕਰਨਾ ਪਏਗਾ, ਸਿਰਫ ਬਾਹਰਲੇ ਕਰਮਕਾਂਡਾਂ ਨਾਲ ਇਹ ਨਹੀਂ ਹੋਣਾ।
ਬਾਹਰੋਂ ਅਸੀਂ ਪੜ੍ਹ ਸਕਦੇ, we may read scriptures, we may read books outside, but the real thing is you have to internalize that wisdom. ਬਾਹਰੋਂ ਅਸੀਂ ਕਿਤਾਬਾਂ, ਧਰਮ ਗ੍ਰੰਥ ਪੜ੍ਹ ਸਕਦੇ ਹਾਂ, ਪਰ ਅਸਲੀ ਕਰਮ ਤਾਂ ਉਹ ਹੈ ਜਦੋਂ ਉਹਨੂੰ ਅੰਦਰ ਉਤਾਰਾਂਗੇ ਗਿਆਨ ਨੂੰ ਤੇ ਅੰਦਰਲੀ ਸਫਾਈ ਕਰਾਂਗੇ। It only happens when you internalize that wisdom and start cleaning that trash out. Because of that trash of vices, there's always a restlessness within. As long as virtues are absent, till we absorb in the virtue of compassion, kindness, contentment, peace, the restlessness from vices persists within. ਉਦੋਂ ਤੱਕ ਉਹ ਅੰਦਰ ਰਹਿੰਦੀ ਹੈ। The, the restlessness remains there. We cannot be calm. We cannot be at peace within if we are indulged in vices. But the divine virtues, when absorbed in, brings that peace in us. So, ਅਗਲੀ ਪੰਕਤੀ ਦੇਖਦੇ ਹਾਂ, ਨਹਿ ਜਾਏ ਸਹਸਾ, ਨਹੀਂ ਜਾਂਦਾ ਇਹ ਸਹਸਾ, ਇਹ ਡਰ, ਫਿਕਰ, ਚਿੰਤਾਵਾਂ, ਇਹ ਭੱਜ ਨੱਠ, ਇਹ ਬੇਚੈਨੀ, ਇਹ ਬੇਸਬਰੀ ਨਹੀਂ ਜਾਂਦੀ। ਕਿਤੈ ਸੰਜਮ, ਕਿਸੇ ਵੀ ਤਰੀਕੇ ਦੇ ਨਾਲ, ਰਹੇ ਕਰਮ ਕਮਾਏ, ਅਸੀਂ ਕਰਮ ਕਰੀ ਜਾਂਦੇ ਹਾਂ। ਸੀ ਬਹੁਤੇ ਲੋਕ ਬਾਹਰੀ ਕਰਮਾਂ ਨਾਲ ਮਨ ਨੂੰ ਸਹਿਜ ਲਿਆਉਣ ਦੇ ਯਤਨ ਕਰਦੇ ਰਹੇ ਹਨ ਹਮੇਸ਼ਾ ਤੋਂ ਹੀ। ਸਹਿਜ ਲਿਆਉਣ ਦੇ ਭਾਵ ਸੁਭਾਅ, ਆਪਣੇ ਸੁਭਾਅ ਨੂੰ ਟਿਕਾਉਣ ਦੇ, ਕਿ ਬਾਹਰੋਂ ਤੇ ਮੈਂ ਦਇਆ ਕਰ ਰਿਹਾ, ਅੰਦਰੋਂ ਵੀ ਮੈਂ ਦਿਆਲੂ ਹੋ ਜਾਵਾਂ। ਤਾਂ ਬਾਹਰੋਂ ਅਸੀਂ ਦਾਨ ਪੁੰਨ ਕਰਦੇ ਹਾਂ, ਬਾਹਰੋਂ ਅਸੀਂ ਸੇਵਾ ਕਰਦੇ ਹਾਂ ਤਾਂ ਕਿ ਸਾਡਾ ਮਨ ਜਿਹੜਾ ਹੈ ਉਹਦੇ ਚੋਂ ਹਉਮੈ ਜਾਏ। ਪਰ ਬਹੁਤੀ ਵਾਰ ਕੀ ਹੋ ਰਿਹਾ, ਅਸੀਂ ਸਿਰਫ ਬਾਹਰੋਂ ਕਰਮ ਕਰ ਰਹੇ ਹਾਂ, ਹੋਰ ਹਉਮੈ ਚੜ੍ਹੀ ਜਾਂਦੀ ਹੈ। ਮੈਂ ਤਾਂ ਸੇਵਾ ਕਰਦਾ, ਮੈਂ ਤਾਂ ਪਾਠ ਕਰਦਾ। ਪਾਠ ਕਰਕੇ ਮਨ ਵਿੱਚ ਨਿਮਰਤਾ ਆਣੀ ਚਾਹੀਦੀ ਸੀ, ਹਿਊਮਿਲਿਟੀ ਆਣੀ ਚਾਹੀਦੀ ਸੀ, ਹਲੀਮੀ ਆਣੀ ਚਾਹੀਦੀ ਸੀ, ਪਰ ਉਹ ਨਹੀਂ ਆ ਰਿਹਾ। ਤਾਂ ਕਿੱਥੇ ਗਲਤੀ ਹੋ ਰਹੀ ਹੈ ਕਿ ਕਰਮ ਮਾੜੇ ਨਹੀਂ, ਕਰਮ ਤੇ ਬੜੇ ਚੰਗੇ ਨੇ ਜਿਹੜੇ ਬਾਹਰੋਂ ਕਰ ਰਹੇ ਹਾਂ, ਪਰ ਉਹਨਾਂ ਕਰਮਾਂ ਦੇ ਨਾਲ ਜਿਹੜਾ ਜੁੜਿਆ ਹੋਇਆ ਮੈਸੇਜ ਸੀ, ਜਿਹੜਾ ਅੰਦਰੋਂ ਬਦਲਾਵ ਕਰਨਾ ਸੀ, ਉਹ ਨਹੀਂ ਕੀਤਾ। ਇਸ ਕਰਕੇ ਕਰਮ ਤਾਂ ਕਰੀ ਜਾ ਰਹੇ ਹਾਂ ਬਾਹਰੋਂ, ਪਰ ਅੰਦਰ ਬਦਲਾਵ ਨਹੀਂ, ਅੰਦਰ ਟਰਾਂਸਫਰਮੇਸ਼ਨ, ਅੰਦਰ ਚੇਂਜ ਨਹੀਂ ਹੋ ਰਿਹਾ। ਸੋ ਬਹੁਤੇ ਲੋਕ ਬਾਹਰੀ ਕਰਮ ਕਰਮਾਂ ਨਾਲ ਮਨ ਨੂੰ ਸਹਿਜ ਵਿੱਚ ਲਿਆ ਕੇ ਆਉਣ ਦੀ ਯਤਨ ਕਰਦੇ। ਅੱਖਾਂ ਮੀਟ ਲਈਆਂ, ਇੰਨੇ ਘੰਟੇ ਸਿਮਰਨ ਕਰ ਲਿਆ, ਇੰਨੇ ਘੰਟੇ ਪਾਠ ਕਰ ਲਿਆ, ਕਦੀ ਕਿਸੇ ਤੀਰਥ ਤੇ ਚਲੇ ਗਏ, ਕਦੀ ਕਿਤੇ ਨਹਾ ਲਿਆ, ਕਦੀ ਕੋਈ ਕਰਮ ਕਰ ਲਿਆ। ਉਹ ਕਰ ਤਾਂ ਰਹੇ ਆ, ਕਰਮ ਮਾੜੇ ਨਹੀਂ, ਪਰ ਉਹਨਾਂ ਨਾਲ ਬਦਲਾਵ ਕੀ ਹੋ ਰਿਹਾ ਉਹ ਜ਼ਰੂਰੀ ਸੀ, ਉਹ ਨਹੀਂ ਹੋਇਆ। ਤਾਂ ਸੁਭਾਅ ਨੂੰ ਟਿਕਾਉਣ ਦੇ ਯਤਨ ਅਸੀਂ ਬਾਹਰੋਂ ਕਰਦੇ ਹਾਂ, ਪਰ ਮਨ ਦੀ ਇਹ ਬੇਚੈਨੀ, ਇਹ ਬੇਸਬਰੀ ਕਿਸੇ ਵੀ ਬਾਹਰੀ ਉਦਮ ਨਾਲ ਨਹੀਂ ਜਾਂਦੀ, ਸਿਰਫ ਬਾਹਰੀ ਉਦਮਾਂ ਨਾਲ ਨਹੀਂ ਜਾਂਦੀ। ਬਾਹਰੋਂ ਕਈ ਯਤਨ ਕੀਤੇ ਜਾ ਰਹੇ, ਵਰਤ ਰੱਖੇ ਜਾ ਰਹੇ ਕਿ ਮੈਂ ਭੁੱਖਾ ਰਹਾਂ, ਰੱਬ ਖੁਸ਼ ਹੋ ਜਾਏ, ਜਾਂ ਬਹੁਤ ਸਾਰੀਆਂ ਚੀਜ਼ਾਂ ਲੈ ਆਵਾਂ, ਉਹਦੇ ਨਾਲ ਮੇਰੇ ਮਨ ਨੂੰ ਸਬਰ ਆ ਜਾਏ, ਕਦੀ ਵੀ ਨਹੀਂ ਆਉਂਦਾ। ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ, ਉਹ ਬੁਝਦੀ ਨਹੀਂ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ। ਸੋ ਬਾਹਰਲੇ ਕਰਮਾਂ ਦੇ ਨਾਲ ਮਨ 'ਚ ਉਹ ਟਿਕਾਓ ਨਹੀਂ ਆ ਰਿਹਾ।
ਸਤਿਗੁਰੂ ਇੱਥੇ ਸਾਨੂੰ ਸਮਝਾ ਰਹੇ ਨੇ ਜਾਏ ਸਹਸਾ। So most people attempt to create inner peace through outer actions, actions of uh, ritualistic medi- ritualistic uh, meditation or sitting in silence or observing different kind of uh, rituals or going to pilgrimages, all sort of those actions outside. Or in fact, if we leave the uh, religious or a faith side, even when we run after money, lots and lots of money, so that we can bring contentment into our life, that never happens, because that hunger is never satisfied with outer material successes and achievements. The more we achieve, the more that hunger increases within us. So that restlessness remains there. So most people attempt to create inner peace only through outer actions, but the restlessness and anxiety caused by vices do not go away through external means. Just by external means, ਸਿਰਫ ਬਾਹਰੀ ਕਰਮ ਕਰਨ ਦੇ ਨਾਲ ਉਹ ਅੰਦਰਲਾ ਸਹਸਾ, ਉਹ ਬੇਚੈਨੀ, ਬੇਸਬਰੀ, ਡਰ, ਫਿਕਰ ਨਹੀਂ ਮੁੱਕਦੇ। ਅਗਲੀ ਪੰਕਤੀ ਦੇਖਦੇ ਹਾਂ। ਸਹਸੈ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਹੁਣ ਮਲੀਨ ਮਨ ਹੈ ਜੀ, ਸਾਡਾ ਜਿਹੜਾ ਜੀ ਹੈ, ਸਾਡਾ ਜਿਹੜਾ ਮਨ ਹੈ ਮਲੀਨ, ਉਹ ਮਲੀਨ ਹੈ, ਉਹਦੇ ਚ ਮੈਲ ਹੈ ਅਗਿਆਨਤਾ ਦੀ, ਉਹਦੇ ਚ ਮੈਲ ਹੈ ਵਿਕਾਰਾਂ ਦੀ। ਤੇ ਧੋ ਅਸੀਂ ਸਰੀਰ ਨੂੰ ਰਹੇ ਹਾਂ, ਉਹਨੂੰ ਧੋਣਾ ਸੀ ਨਾ। ਦੇਖੋ ਇੱਥੇ ਹੁਣ ਵਿਕਾਰਾਂ ਵਿੱਚ ਨਿਰੰਤਰ ਬੇਚੈਨ ਰਹਿਣ ਵਾਲਾ ਮਨ, ਜਦੋਂ ਵਿਕਾਰ ਨੇ ਨਾ ਅੰਦਰ, ਉਦੋਂ ਤੱਕ ਬੇਚੈਨੀ ਹੈ। ਜਦੋਂ ਤੱਕ ਅੰਦਰ ਲਾਲਚ ਹੈ ਉਦੋਂ ਤੱਕ ਬੇਚੈਨੀ ਹੈ, ਜਦੋਂ ਤੱਕ ਅੰਦਰ ਝੂਠ ਹੈ ਬੇਚੈਨੀ ਹੈ, ਜਦੋਂ ਤੱਕ ਅੰਦਰ ਕਾਮਨਾਵਾਂ ਨੇ ਮਨ ਬੇਚੈਨ ਹੈ, ਜਦੋਂ ਤੱਕ ਅੰਦਰ ਕ੍ਰੋਧ ਹੈ, ਲੋਭ ਹੈ, ਮੋਹ ਹੈ, ਅਹੰਕਾਰ ਹੈ, ਮਨ ਵਿੱਚ ਬੇਸਬਰੀ ਹੈ, ਡਰ ਨੇ, ਕਈ ਕੁਛ ਹੈ। ਤਾਂ ਉਹਨਾਂ ਕਰਕੇ ਜਿਹੜਾ ਮਨ ਬੇਚੈਨ ਰਹਿੰਦਾ, ਉਹ ਮੈਲਾ ਹੋਇਆ ਰਹਿੰਦਾ ਆ, ਅੰਦਰ ਮੈਲ ਹੈ, ਉਹਦੇ ਕਰਕੇ ਬੇਚੈਨ ਹੈ, ਤੇ ਉਹ ਉਹ ਉਸੇ ਰਾਹ ਤੇ ਹੋਰ ਤੁਰਿਆ ਜਾਂਦਾ, ਹੋਰ ਮੈਲ ਇਕੱਠੀ ਕਰਦਾ ਰਹਿੰਦਾ। ਇਸ ਮੈਲ ਨੂੰ ਕਿਵੇਂ ਧੋਇਆ ਜਾਵੇ? ਕਿਤ ਸੰਜਮ, ਕਿਹੜੇ ਤਰੀਕੇ ਨਾਲ ਇਸ ਮੈਲ ਨੂੰ ਗਵਾਈਏ? ਕੁਐਸਚਨ ਤਾਂ ਇਹ ਹੈ, ਸਵਾਲ ਤਾਂ ਇਹ ਹੈ। ਹੁਣ ਜੜ ਪਤਾ ਲੱਗ ਗਈ ਕਿ ਸਾਡੇ ਅੰਦਰ ਦੀ ਬੇਸਬਰੀ, ਬੇਚੈਨੀ ਦਾ ਹੱਲ ਬਾਹਰ ਨਹੀਂ ਹੈ, ਸਾਡੇ ਅੰਦਰ ਹੀ ਹੈ। ਔਰ ਉਹ ਬੇਚੈਨੀ, ਬੇਸਬਰੀ ਹੈਗੀ ਹੈ ਵਿਕਾਰਾਂ ਦੀ ਮੈਲ ਕਰਕੇ, ਵਿਕਾਰਾਂ ਦੀ ਮੈਲ ਕਰਕੇ, ਅਨਨੈਸੈਸਰੀ ਅਟੈਚਮੈਂਟਸ, ਜ਼ਰੂਰਤ ਤੋਂ ਜ਼ਿਆਦਾ ਮੋਹ ਲਗਾਵ, ਉਹਦੇ ਕਰਕੇ ਬੇਚੈਨ ਆ। ਜ਼ਰੂਰਤ ਤੋਂ ਜ਼ਿਆਦਾ ਜਿਹੜੀ ਹਉਮੈ, ਅਹੰਕਾਰ ਜਾਂ ਕਾਮ, ਕ੍ਰੋਧ, ਲੋਭ ਨੇ, ਲਾਲਚ ਨੇ, ਇਹਨਾਂ ਕਰਕੇ ਬੇਚੈਨ ਆ। ਤੋ ਕਾਰਨ ਪਤਾ ਲੱਗ ਗਿਆ, ਜੜ ਪਤਾ ਲੱਗ ਗਈ। ਹੁਣ ਸਤਿਗੁਰੂ ਨੇ ਸਾਨੂੰ ਜੜ ਦੱਸ ਦਿੱਤੀ ਕਿ ਕਿ ਅਸਲੀ ਜੜ, the real root cause of your inner suffering is are the is the trash of those vices, ਕਿ ਤੁਹਾਡੀ ਜਿਹੜੀ ਅੰਦਰਲੀ ਬੇਚੈਨੀ, ਬੇਸਬਰੀ, ਅੰਦਰਲੇ ਦੁੱਖ ਪਰੇਸ਼ਾਨੀਆਂ ਦਾ ਕਾਰਨ ਜਿਹੜਾ ਹੈ ਨਾ, ਉਹ ਵਿਕਾਰਾਂ ਵਾਲਾ ਕੂੜਾ ਆ, ਵਿਕਾਰਾਂ ਵਾਲੀ ਮੈਲ ਹੈ।
ਹੁਣ ਸਵਾਲ ਹੁੰਦਾ, ਕਿਤ ਸੰਜਮ ਧੋਤਾ ਜਾਏ? ਹੁਣ ਇਸ ਮੈਲ ਨੂੰ ਕਿਵੇਂ ਧੋਈਏ, ਕਿਵੇਂ ਖਤਮ ਕਰੀਏ, ਪਵਿੱਤਰ ਕਿਵੇਂ ਹੋਈਏ? ਤਾਂ ਉਹ ਪਵਿੱਤਰਤਾ ਬਾਰੇ ਤੁਸੀਂ ਪਿਛਲੀ ਪੌੜੀ ਪੜ੍ਹੀ ਸੀ, ਉਹਨੂੰ ਜਾ ਕੇ ਦੁਬਾਰਾ ਵੀਡੀਓ ਨੂੰ ਦੇਖਿਓ, ਪੜ੍ਹਿਓ, ਸਮਝਿਓ। ਇੱਥੇ ਵੀ ਗੁਰੂ ਜੀ ਜਵਾਬ ਦੇਣਗੇ। ਤੋ ਅਸਲ ਵਿੱਚ ਸਾਡੇ ਮਨ ਦੇ ਸਹਿਮ ਜਿਹੜੇ ਨੇ, ਉਹ ਸਾਨੂੰ ਹੋਰ ਮੈਲਾ ਕਰੀ ਜਾਂਦੇ ਨੇ। ਬੰਦਾ ਜਦੋਂ ਡਰਦਾ ਤੇ ਹੋਰ ਉਸ ਕੰਮ 'ਚ ਜਾਂਦਾ ਹੈ, ਜਦੋਂ ਫਿਕਰ 'ਚ ਪੈਂਦਾ, ਜਦੋਂ ਤੱਕ ਲਾਲਚ ਵਿੱਚ, ਬੇਸਬਰੀ, ਬੇਚੈਨੀ 'ਚ ਪਿਆ ਹੋਇਆ, ਹੋਰ ਲਾਲਚ ਵਾਲੇ ਕੰਮ ਕਰਦਾ, ਹੋਰ ਮੈਲ ਇਕੱਠੀ ਕਰ ਲੈਂਦਾ। ਤੋ ਇਸ ਮੈਲ ਨੂੰ ਧੋਇਆ ਕਿਵੇਂ ਜਾਏ, ਕਿਵੇਂ ਇਸ ਕੂੜੇ ਨੂੰ ਸਾਫ਼ ਕੀਤਾ ਜਾਵੇ? ਕਿਤ ਸੰਜਮ ਧੋਤਾ ਜਾਏ, ਕਿਵੇਂ ਆਪਣੇ ਮਨ ਨੂੰ ਧੋਈਏ? A mind that is constantly constantly uh, restless in vices remains defiled, remains full of that trash, remains full of you know that malice. How can this filth be washed away? How we wash our filthy mind so that the filth, the trash of all that hate, envy, jealousy, greed, anger, ego, how we get rid of this trash? Because this trash is creating that restlessness within us, all that anxiety, all those fears, worries, all that wandering. And that peace, that inner peace can never be achieved till this trash is there. It stinks. You can't sit over there. You can't sit in peace within you. So you have to get rid of this trash. How to wash away this trash? ਅਗਲੀ ਪੰਕਤੀ ਸਤਿਗੁਰੂ ਫਰਮਾਨ ਕਰਦੇ ਨੇ, ਦੱਸਦੇ ਨੇ, ਰਾਹ ਦੱਸਦੇ ਨੇ। Guru Amar Das gives the solution in the next line and he says, ਮਨ ਧੋਵਹੁ ਸ਼ਬਦ ਲਾਗਹੁ ਹਰ ਸਿਉ ਰਹੋ ਚਿਤ ਲਾਏ। ਰੱਬੀ ਗਿਆਨ ਨਾਲ, ਜਿਹੜਾ ਗੁਰੂ ਦਾ ਗਿਆਨ, ਰੱਬੀ ਗਿਆਨ, ਪ੍ਰਮਾਤਮਾ ਦਾ ਗਿਆਨ, ਉਹਦੀ ਸਮਝ, ਉਹਦਾ ਹੁਕਮ ਜਿਹੜਾ ਸਾਨੂੰ ਅੰਦਰੋਂ ਬਾਹਰੋਂ ਮਿਲ ਰਿਹਾ ਆ, ਉਸ ਨੂੰ ਮੰਨ ਕੇ ਉਸ ਅਨੁਸਾਰ ਜਿਉਣ ਨਾਲ ਮਨ ਧੋਤਾ ਜਾਂਦਾ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਬਾਹਰ ਤੀਰਥਾਂ ਦੀ ਲੋੜ ਨਹੀਂ ਸੀ ਤੈਨੂੰ, ਜੇ ਤੂੰ ਉਸ ਰੱਬੀ ਗਿਆਨ ਨੂੰ ਜੋ ਅਸੀਂ ਗੁਰੂ ਕੋਲੋਂ ਸੁਣਿਆ ਤੇ ਅੰਦਰ ਆਪਣੇ ਬੈਠੇ ਸਤਿਗੁਰੂ, ਸਦਾ ਨਾਲ ਰਹਿਣ ਵਾਲੇ ਗੁਰੂ ਨੂੰ ਜਦੋਂ ਅਸੀਂ ਸੁਣਨਾ ਸ਼ੁਰੂ ਕੀਤਾ, ਇਹ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਉਹ ਸਦਾ ਨਾਲ ਰਹਿਣ ਵਾਲੇ ਗੁਰੂ ਨੂੰ ਜਦੋਂ ਅਸੀਂ ਆਪਣੇ ਮਿਲ ਲਿਆ, ਗੁਰੂ ਦੇ ਗਿਆਨ ਦੇ ਨਾਲ ਜਦੋਂ ਉਹਦੇ ਨਾਲ ਮਿਲਾਪ ਹੋਇਆ ਤੇ ਆਨੰਦ ਹੋ ਗਿਆ। ਆਨੰਦ ਕਿਵੇਂ ਹੋਇਆ ਜੀ? ਕਿਉਂਕਿ ਜਦੋਂ ਉਹਨੂੰ ਮਿਲੇ, ਉਹਨੂੰ ਸੁਣਿਆ, ਉਹਨੂੰ ਮੰਨਿਆ, ਉਹਨੂੰ ਅਮਲ 'ਚ ਲਿਆਉਂਦਾ ਤੇ ਉਹ ਸਾਰਾ ਟਰੈਸ਼ ਜਿਹੜਾ ਅਸੀਂ ਧੋਣ ਲੱਗ ਗਏ, ਅੰਦਰੋਂ ਕੂੜੇ ਨੂੰ ਕੱਢਣ ਲੱਗ ਗਏ, ਮਨ ਧੁਪਣ ਲੱਗ ਗਿਆ। ਮਨ ਧੁਪਣ ਲੱਗ ਗਿਆ ਤੇ ਅੰਦਰ ਬੈਠਣਾ ਆ ਗਿਆ, ਅੰਦਰ ਟਿਕਣਾ ਆ ਗਿਆ, ਅੰਦਰ ਸ਼ਾਂਤੀ ਆ ਗਈ, ਅੰਦਰ ਟਿਕਾਊ ਸਹਿਜ ਆ ਗਿਆ। ਹੁਣ ਸਹਿਸੇ ਨਹੀਂ ਰਹਿੰਦੇ, ਹੁਣ ਡਰ, ਫਿਕਰ, ਚਿੰਤਾਵਾਂ, ਬੇਚੈਨੀ, ਬੇਸਬਰੀ ਖਤਮ ਹੋ ਗਈ। ਸੋ ਇਹ ਰਾਹ ਆ, ਇਹ ਪ੍ਰੋਸੈਸ ਹੈ। ਤੋ ਰੱਬੀ ਗਿਆਨ ਨਾਲ ਉਹਨੂੰ ਮੰਨ ਕੇ, ਰੱਬੀ ਗਿਆਨ ਨੂੰ ਮੰਨ ਕੇ ਉਸ ਅਨੁਸਾਰ ਜਿਉਣ ਨਾਲ ਮਨ ਧੋਤਾ ਜਾਂਦਾ ਹੈ, ਵਿਕਾਰਾਂ ਤੋਂ ਮੁਕਤੀ ਮਿਲਦੀ ਹੈ। ਜਿਹੜਾ ਅੰਦਰ ਕੂੜਾ ਹੈ, ਜਿਹੜੀ ਅੰਦਰ ਗੰਦਗੀ ਮੈਲ ਹੈ, ਉਹਨੂੰ ਧੋਤਾ ਜਾਂਦਾ ਤੇ ਹਰੀ ਪ੍ਰਮਾਤਮਾ ਵੱਲ ਚਿੱਤ ਲੱਗਿਆ ਰਹਿੰਦਾ। ਇਹੀ ਪਿਛਲੀ ਪੌੜੀ 'ਚ ਵੀ ਗੁਰੂ ਨੇ ਦੱਸਿਆ ਸੀ ਕਿ ਗੁਰੂ ਦੇ ਗਿਆਨ, ਗੁਰੂ ਦੇ ਦਿੱਤੀ ਹੋਈ ਸਮਝ, ਗੁਰ ਵੱਲ ਮੁਖ ਕੀਤਿਆਂ ਉਸ ਅਨੁਸਾਰ ਆਪਣੇ ਜੀਵਨ ਨੂੰ ਜਿਉਣ ਦੇ ਨਾਲ ਧਿਆਨ ਵਾਹਿਗੁਰੂ ਵੱਲ ਹੁੰਦਾ ਹੈ, ਇੱਕ ਓੰਕਾਰ ਵੱਲ ਹੁੰਦਾ ਹੈ। ਫਿਰ ਮਨ ਵਿਕਾਰਾਂ ਨੂੰ ਛੱਡਦਾ ਹੈ ਤੇ ਪਵਿੱਤਰ ਹੋ ਜਾਂਦਾ ਹੈ। ਪਵਿੱਤਰਤਾ ਦਾ ਮਤਲਬ ਅੰਦਰਲੀ ਮੈਲ ਧੋਤੀ ਜਾਂਦੀ ਹੈ, ਅੰਦਰ ਮੈਲ ਧੁੱਪਦੀ ਹੈ, ਅੰਦਰੋਂ ਗੰਦਗੀ ਮੁੱਕਦੀ ਹੈ, ਫਿਰ ਅੰਦਰ ਟਿਕਿਆ ਜਾਂਦਾ ਹੈ। ਥਿਰ ਘਰ ਬੈਸੋ, ਫਿਰ ਘਰ 'ਚ ਬੈਠਿਆ ਜਾਂਦਾ ਨਾ, ਨਹੀਂ ਤੇ ਬੈਠੇ ਨਹੀਂ ਸੀ ਜਾ ਰਿਹਾ, ਟਿਕਿਆ ਨਹੀਂ ਸੀ ਜਾ ਰਿਹਾ, ਸਹਿਜ ਨਹੀਂ ਸੀ ਆ ਰਿਹਾ, ਸਹਿਸੇ ਬਣੇ ਹੋਏ ਸੀ ਹਰ ਵੇਲੇ, ਬੇਚੈਨੀ ਬੇਸਬਰੀ ਬਣੀ ਹੋਈ ਸੀ। See, by accepting divine wisdom and living by it, the mind is cleansed, freed from vices, and remains connected to the divine. So that cleansing, it happens only when we surrender, when sub, when we submit to the divine wisdom, that divine within us, which always provides us with that guidance. Once we start listening it, accepting, internalizing and implementing into our lives, we get rid of the trash from our mind. It becomes pure. When it becomes pure, clean, there resides peace. We absorb in divine virtues of compassion, contentment, peace. Only then all that wandering, all that restlessness goes away. ਅਖੀਰਲੀ ਪੰਕਤੀ ਚ ਗੁਰੂ ਅਮਰਦਾਸ ਸਾਹਿਬ ਫਰਮਾਨ ਕਰਦੇ, ਕਹੇ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ। ਅਗੇਨ ਉਸੇ ਚੀਜ਼ ਨੂੰ ਰੀਇਟਰੇਟ ਕਰ ਰਹੇ ਨੇ, ਉਸ ਚੀਜ਼ ਦੇ ਉੱਤੇ ਸਾਨੂੰ ਜ਼ੋਰ ਦੇ ਕੇ ਗੱਲ ਸਮਝਾ ਰਹੇ ਨੇ ਕਿ ਗੁਰ ਪ੍ਰਸਾਦੀ ਸਹਿਜ ਉਪਜੈ, ਇਹ ਸਹਸਾ ਇਵ ਜਾਏ। ਗੁਰ ਪ੍ਰਸਾਦੀ, ਗੁਰੂ ਦੇ ਪ੍ਰਸਾਦ, guru di kirpa ਦੇ ਨਾਲ। guru di kirpa ਕੀ ਹੈ? ਗਿਆਨ, ਸਮਝ। ਕਿਹੜਾ ਗੁਰੂ? ਜੋ ਅਸੀਂ ਪੜ੍ਹ ਰਹੇ ਇਹ ਵਾਲਾ ਗੁਰੂ ਵੀ, ਜਿਹੜਾ ਸਾਨੂੰ ਸਾਡੇ ਅੰਦਰ ਗੁਰ ਮੇਰੇ ਸੰਗ ਸਦਾ ਹੈ ਨਾਲੇ, ਅੰਦਰ ਵਸਣ ਵਾਲੇ ਸੱਚੇ ਗੁਰੂ ਨਾਲ ਜੋੜਦਾ ਹੈ। ਜਦੋਂ ਉਸ ਸੱਚੇ ਗੁਰੂ ਦੇ ਗਿਆਨ, ਜਿਹੜਾ ਹਮੇਸ਼ਾ ਸਾਨੂੰ ਦੱਸਦਾ, ਹਰ ਵੇਲੇ ਦੱਸਦਾ, ਜਦੋਂ ਅਸੀਂ ਉਹਨੂੰ ਸੁਣ ਕੇ ਮੰਨਣ ਲੱਗ ਜਾਂਦੇ, ਉਹਦੀ ਕਿਰਪਾ ਲੈਣ ਲੱਗ ਜਾਂਦੇ, ਉਹਦਾ ਪ੍ਰਸਾਦ ਲੈ ਲੈਂਦੇ, ਉਹਦੀ ਖੁਸ਼ੀ ਲੈ ਲੈਂਦੇ ਹਾਂ, ਫਿਰ ਸਹਿਜ ਉਪਜੈ, ਫਿਰ ਅੰਦਰ ਸਹਿਜ ਬਣਦਾ ਹੈ, ਰੱਬੀ ਗੁਣਾਂ ਵਾਲਾ ਸੁਭਾਅ ਬਣਦਾ ਹੈ, ਟਿਕਾਊ ਹੁੰਦਾ ਹੈ। ਫਿਰ ਸਹਿਸਾ ਜਿਹੜਾ ਹੈ ਚਲਾ ਜਾਂਦਾ ਹੈ। ਸਹਿਸਾ ਉਹ ਸਾਰੀ ਬੇਚੈਨੀ, ਬੇਸਬਰੀ, ਡਰ, ਫਿਕਰ, ਚਿੰਤਾਵਾਂ ਫਿਰ ਮੁੱਕ ਜਾਂਦੇ ਨੇ, ਕਿਉਂਕਿ ਹੁਣ ਅੰਦਰ ਟਿਕਣਾ ਆ ਗਿਆ, ਅੰਦਰ ਟਿਕਾਊ ਆ ਗਿਆ। ਸੋ ਗੁਰੂ ਗਿਆਨ ਦੀ ਕਿਰਪਾ ਨਾਲ ਮਨ ਅੰਦਰ ਸਹਿਜ ਆਉਂਦਾ ਹੈ। ਗੁਰ ਪ੍ਰਸਾਦੀ ਉਹਦੇ ਨਾਲ ਸਹਿਜ ਆਉਂਦਾ ਹੈ, ਭਾਵ ਮਨ ਵਿਕਾਰਾਂ ਨੂੰ ਛੱਡ ਕੇ ਰੱਬੀ ਗੁਣਾਂ ਵਾਲਾ ਸੁਭਾਅ ਬਣਾ ਲੈਂਦਾ ਹੈ ਤੇ ਮਨ ਦੀ ਬੇਚੈਨੀ, ਅਸ਼ਾਂਤੀ ਖਤਮ ਹੁੰਦੀ ਹੈ। ਬੇਚੈਨੀ ਕਿਹਦੇ ਕਰਕੇ ਸੀ? ਵਿਕਾਰਾਂ ਕਰਕੇ। ਰੱਬੀ ਗਿਆਨ ਨੂੰ ਜਦੋਂ ਸੁਣ ਕੇ ਮੰਨਣਾ ਸ਼ੁਰੂ ਕੀਤਾ ਤੇ ਅਸੀਂ ਵਿਕਾਰਾਂ ਤੋਂ ਛੁੱਟਦੇ ਹਾਂ, ਵਿਕਾਰ ਅੰਦਰੋਂ ਨਿਕਲਦੇ ਨੇ, ਮੈਲ ਖਤਮ ਹੁੰਦੀ ਹੈ, ਧੋਤੀ ਜਾਂਦੀ ਹੈ, ਅੰਦਰ ਸਾਫ਼ ਹੁੰਦਾ, ਪਵਿੱਤਰ ਹੁੰਦਾ ਹੈ। ਹੁਣ ਉੱਥੇ ਰੱਬੀ ਗੁਣ ਟਿਕਦੇ ਨੇ, ਉੱਥੇ ਉੱਥੇ ਅਸ਼ਾਂਤੀ ਨਹੀਂ, ਹੁਣ ਉੱਥੇ ਸ਼ਾਂਤੀ ਟਿਕਦੀ ਹੈ, ਉੱਥੇ ਸੰਤੋਖ ਟਿਕਦਾ ਹੈ, ਉੱਥੇ ਮਨ ਟਿਕ ਜਾਂਦਾ ਹੈ।
ਉੱਥੇ ਹੁਣ ਭਟਕਣਾ ਨਹੀਂ, ਉੱਥੇ ਹੁਣ ਸਹਿਸੇ ਨਹੀਂ, ਉੱਥੇ ਸ਼ੱਕ ਨਹੀਂ, ਉੱਥੇ ਫਿਕਰ ਨਹੀਂ, ਚਿੰਤਾ ਨਹੀਂ, ਡਰ ਨਹੀਂ, ਕੁਝ ਵੀ ਨਹੀਂ। ਹੁਣ ਉਹ ਟਿਕਿਆ ਹੋਇਆ ਮਨ ਹੈ। ਇਹ ਹੈ ਤਰੀਕਾ, ਇਹ ਹੈ ਰਾਹ ਜਿਹੜਾ ਗੁਰੂ ਨੇ ਦੱਸ ਦਿੱਤਾ। So with the grace of Guru's wisdom, which Guru? The Guru we are reading to, it helps us recognize the Guru which is always with us. ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, that, that eternal Guru which lives within us. And as soon as we start accepting the grace of that eternal Guru within us, by accepting, listening to it, listening to the voice of that conscience, that Vaheguru, that God within us, and doing as it wishes us to do, and implementing that divine wisdom into our lives, we get rid of all those vices, that peace comes to us. So with the grace, with the wisdom, the guidance of the Guru, inner calm develops. The mind sto- adopts a nature of virtues, divine virtues, and leaves vices. All that trash goes away. It's replaced by divine virtues. And because of those virtues, that calm, that peace, that contentment comes within, and inner unrest ceases. All that restlessness, all that anxiety, all that wandering goes away. ਗੁਰੂ ਕਿਰਪਾ ਕਰੇ ਅਸੀਂ ਵੀ ਗੁਰੂ ਦੇ ਸ਼ਬਦ ਨਾਲ ਜੁੜ ਕੇ ਆਪਣੇ ਅੰਦਰ ਬੈਠੇ ਪ੍ਰਮਾਤਮਾ ਦੇ ਹੁਕਮ ਨੂੰ ਸਮਰਪਿਤ ਹੋਈਏ, ਉਹਨੂੰ ਸਰੈਂਡਰ ਕਰੀਏ, ਉਹਨੂੰ ਸਬਮਿਟ ਕਰੀਏ। ਕੰਪਲੀਟ ਸਬਮਿਸ਼ਨ ਦੇ ਨਾਲ ਜਦੋਂ ਗੁਰੂ ਨੂੰ ਸਬਮਿਟ ਕਰ ਜਾਂਦੇ ਹਾਂ, ਸੌਂਪ ਦਿੰਦੇ ਹਾਂ ਆਪਣਾ ਆਪ, ਫਿਰ ਅਸੀਂ ਵਿਕਾਰਾਂ ਤੋਂ ਬਚਦੇ ਹਾਂ, ਫਿਰ ਅੰਦਰ ਪਵਿੱਤਰਤਾ ਹੁੰਦੀ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਜਦੋਂ ਹੁਕਮ ਨੂੰ ਮੰਨ ਲੈਂਦੇ ਹਾਂ, ਫਿਰ ਉਹ ਅੰਦਰ ਸ਼ਾਂਤੀ ਪਾ ਲੈਂਦੇ ਹਾਂ, ਮਿਲ ਜਾਂਦੀ ਹੈ, ਫਿਰ ਸਹਿਸੇ ਮੁੱਕਦੇ ਨੇ। ਗੁਰੂ ਕਿਰਪਾ ਕਰੇ ਬਾਣੀ ਦੇ ਵਿਚਾਰ ਦੇ ਨਾਲ ਜੁੜਦੇ ਰਹੀਏ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।